ਨਾ ਵਿਜੇਪਾਲ ਸਿੰਘ ਮੇਰਾ ਪਿੰਡ ਲੰਗਾਵਾ ਜੀ ਰਿਹੈਸ ਮੇਰੀ ਧਾਰੀ ਵਾਲਾ ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਮੇਨ ਬਟਾਲਾ ਰੋਡ 'ਤੇ ਗਰਦਾਸਪੁਰ ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲੀ ਸੀ ਉਹਨੂੰ ਬੁਖਾਰ ਸੀਗਾ ਉਹਦੇ ਸਿਰ ਦਰਦ ਹੁੰਦੀ ਐ ਇਹਨਾਂ ਕੋਲ ਲਿਆਂਦਾ ਐਡਮਿਟ ਇਹਨਾਂ ਨੂੰ ਕਰਾਇਆ ਤਾਂ ਇਹਨਾਂ ਕਿਹਾ ਜੀ ਸੀਟੀ ਸਕੈਨ ਵਿੱਚ ਕੋਈ ਜਿਹੜੇ ਨੁਕਸੇ ਨਹੀਂ ਆਉਂਦੇ ਐਮਆਰ ਵੀ ਨਹੀਂ ਆਉਂਦੇ ਇਹਦਾ ਟੈਸਟ ਹੋਣਾ ਇੱਕ ਰੀਡ ਦੀ ਹੱਡੀ ਦਾ ਉਹਦੇ 'ਚ ਆ ਜਾਏਗੀ ਇਨਫੈਕਸ਼ਨਰੀ ਕੀ ਹੈਗਾ ਕੀ ਨਹੀਂ ਇਲਾਜ ਕਰਾਂਗੇ ਠੀਕ ਹੋ ਜਾਏਗਾ ਉਹ ਇਨਫੈਕਸ਼ਨ ਜਿਹੜੀ ਆਈ ਜਾਂਦੇ ਜੀ 50% ਆ ਗਈ ਆ ਅਸੀਂ ਕਹੇ ਇਲਾਜ ਸ਼ੁਰੂ ਕਰ ਦੋ 8 ਦਿਨਾਂ ਨਾ ਸਾਨੂੰ ਇੱਥੇ ਰੱਖਿਆ ਜੀ ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ 15 ਦਿਨ ਦੀ ਟ੍ਰੀਟਮੈਂਟ ਆ ਤੁਸੀਂ ਘਰ ਜਾ ਕੇ ਲਓ ਇਹ ਠੀਕ ਹੋ ਜਾਏਗਾ 15 ਦਿਨ ਡਾਕਟਰ ਸਾਹਿਬ ਨੇ ਲਿਖਿਆ ਹੀ ਵਿੱਚ 3 ਇੰਜੈਕਸ਼ਨ ਲਿਖਿਆ ਹੀ ਇਹਨਾਂ ਨੇ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲਟ ਦੇ ਦਿੱਤੀ ਟੈਬਲਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਤੇ ਦਿਮਾਗ ਦੇ ਹੀ ਉਹ ਦੁਬਾਰਾ ਫਿਰ ਪੁੰਗਰ ਗਿਆ ਇਨਫੈਕਸ਼ਨ ਹੋ ਗਈ ਇਹਨਾਂ ਨੇ 2-4 ਜ਼ਿਆਦਾ ਦਵਾਈ ਤੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ 29 ਸਾਲ ਦੀ ਉਹਦੀ ਏਜ ਆ ਕੋਈ ਉਹਨੂੰ ਸ਼ੂਗਰ ਨਹੀਂ ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾ ਡੈਮੇਜ ਕਰਤੀਆਂ ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤਿੱਜੇ ਦਿਨਾਂ ਨੂੰ ਨਹੀਂ ਉਹ ਅੱਜ ਆਉਣੀ ਹੈ 3 ਵਜੇ ਤੇ ਖਪਣਦੇ ਆ ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ ਨਾ ਸਾਨੂੰ ਦੱਸ ਰਿਹਾ ਵੀ ਇਹਨੂੰ ਕੀ ਨੁਕਸ ਹੋ ਅਸੀਂ ਪੀਜੀਆ ਹੀ ਜਣਾਵਾ ਹੀ ਡਿਸਚਾਰਜ ਨਾ ਕੋ 3 ਵਜੇ ਦਾ ਲਿਆ ਹੋਇਆ ਸਾਡੇ ਮੱਥੇ ਨਾ ਕੋ ਡਾਕਟਰ ਲੱਗ ਰਿਹਾ ਕਿ ਕਹਿੰਨੇ ਵੀ ਸਾਨੂੰ ਰਿਪੋਰਟ ਦੋ ਸਾਨੂੰ ਸਮਝਾਓ ਵੀ ਇਹਦੀ ਆ ਇਨਫੈਕਸ਼ਨ ਆਈ ਹੈ ਕੀ ਆਇਆ ਅਹੀਂ ਜਾਗਣ ਨੂੰ ਦੱਸਣ ਵਾਲੇ ਬਣਾਂਗੇ ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ ਜਿਹੜੀ ਮਾਲਕ ਇੱਥੇ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋ ਸਬੀ ਹਜ਼ਾਰ ਲੈ ਲਓ ਹੋਰ ਜੇ ਇਹ ਕਹੇ ਸਾਡੇ ਸਾਹਮਣੇ ਆਣ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤੇ ਤੁਸੀਂ ਸਾਡਾ ਪੇਸ਼ੈਂਟ ਮਾਰਤਾ ਉਹਨੂੰ ਡੈਮੇਜ ਕਰਤੀਆਂ ਕਿੱਡਣੀ ਡੈਮੇਜ ਕਰਤੀ ਆਏ ਤੁਹਾਡੇ ਕੋ ਠੀਕ ਹੋਣ ਵਾਸਤੇ ਹੀ ਠੀਕ ਹੋਣ ਦੀ ਬਜਾਏ ਸਾਡੇ ਤੇ ਨੁਕਸਾਨ ਕਰਤਾ 100% 29 ਸਾਲ ਦੀ ਉਹਦੀ ਉਮਰ ਆ ਜੀ 1 ਸਾਲ ਉਹਦੇ ਵਿਆਹ ਨੂੰ ਆ ਬੇੜਾ ਕਰਕ ਕਰਕੇ ਇਹਨਾਂ ਨੇ ਰੱਖਤਾ ਸਾਡੇ ਸਾਹਮਣੇ ਕੋਈ ਨਹੀਂ ਆਉਂਦਿਆ ਫਿਰ ਮੈਡਮ ਮੈਸੇਜ ਕਰਦੀ ਆ ਵੀ ਇਹ ਬੋਲਣ ਦੇ ਆ ਇਹਨਾਂ ਨੂੰ ਕੋਈ 20000 ਦੇ ਦੋ ਅਸੀਂ ਕਿਹਾ 20000 ਵੀ ਦੇ ਦੇਣਾ ਸਾਡੇ ਸਾਹਮਣੇ ਤੇ ਆਓ ਸਾਡੀ ਤਸੱਲੀ ਤੇ ਕਰਾਓ ਆਣ ਕੇ 6 ਵਜੇ ਕੇ 3 ਵਜੇ ਦਾ ਡਿਸਚਾਰਜ ਹੋਇਆ ਸਾਨੂੰ ਰਿਪੋਰਟ ਨਹੀਂ ਦੇਂਦੇ ਜੀ ਰਿਪੋਰਟ 5 ਵਜੇ ਕੇ 37 ਮਿੰਟ ਦੀ ਆਈ ਆ ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈਏ ਹੁਣ ਤੱਕ ਕਿੱਥੋਂ ਕਰਾਇਆ ਕਿੱਥੋਂ ਨਹੀਂ ਸਾਡੇ ਬਾਰੇ ਕੋਈ ਜਾਣਕਾਰੀ ਨਹੀਂ ਹੁਣ ਇਹ ਰਿਪੋਰਟ ਜੀ ਇਹਦੇ ਨੇ ਲੱਗੀ ਆ ਸਾਡੇ ਮੱਥੇ ਕੋਈ ਨਹੀਂ ਲੱਗਣ ਦੇ ਆ ਜੇ ਅਸੀਂ ਕਹਿੰਨੇ ਆ ਵੀ ਸੱਧੋ ਹੱਡ ਲੱਗੇ ਕੋਈ ਨਹੀਂ ਆ ਰਿਹਾ ਇਹ ਸਰੇ ਆਮ ਲੁੱਟਮਾਰ ਹੋ ਰਹੀ ਹੈ ਜੀ ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਬੇ인ਸਾਫੀ ਹੋ ਰਹੀ ਆ ਸਾਡਾ ਨੌਜਵਾਨ ਮੁੰਡਾ ਵਾ ਸਾਡਾ ਜਿਹੜਾ ਬੇੜਾ ਗਰ ਕਰਦਾ ਉਹਦੀਆਂ ਕਿਡਨੀयां ਫੇਲ ਕਰਦੀਆਂ ਉਹਨੂੰ 1% ਕਿਤੇ ਸ਼ੂਗਰ ਦੀ ਨੁਕਸਨੀ ਕੋਈ ਕੋਲੀ ਨਹੀਂ ਲਾ ਰਿਆ ਕਿਹੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਦੀਆਂ ਉਹਨਾਂ ਦਾ ਬਿਹੇਵੀਅਰ ਜੀ ਬਹੁਤ ਮਾੜਾ ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ ਮੂਰਖ ਬਣਾਉਂਦੇ ਆ ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ ਮੈਡੀਸਨ ਵਾਲੇ ਨਾਲ ਗੱਲ ਕੀਤੀ ਮੈਨੂੰ ਕਹਿਣ ਜੀ ਗੱਲ ਇਦਾਂ ਵਾ ਇਹਦਾ ਖਤਰਾ ਵੱਧ ਗਿਆ ਵਾ ਮੈਂ ਕਹ ਜੀ ਵਧਾਇਆ ਕਿ ਆਏ ਤੇ ਠੀਕ ਹੋਣਾ ਬਧਾਇ ਤੇ ਤੁਹਾਂ ਵਾ ਤੇ ਹੁਣ ਇਹਦਾ ਹੱਲ ਕੀ ਆ ਕਹਿੰਦਾ ਜੀ 2-4 ਦਿਨ ਹੋਰ ਲੱਗਣਗੇ 10 ਦਿਨ ਵੀ ਲੱਗ ਸਕਦੇ ਆ ਮੈਂ ਕਹਾ 20 ਲੱਗ ਜਾਣ ਪ੍ਰੋਬਲਮ ਠੀਕ ਹੋ ਜੇਗੀ ਕਹਿੰਦਾ ਜੀ ਉਹ ਕੋਈ ਗਾਰੰਟੀ ਨਹੀਂ ਉਹ ਸਾਡੀ ਕੋਈ ਗਾਰੰਟੀ ਨਹੀਂ ਕੁਛ ਵੀ ਹੋ ਸਕਦਾ ਹੁਣ ਇਹ ਡਰੇ ਹੋਏ ਪੀਜੀਆ ਲਾ ਕੇ ਚੱਲੇ ਆ ਇਹਨੂੰ ਇਹਨਾਂ ਨੇ ਸਾਡਾ ਬੇੜਾ ਕਰ ਕਰਤਾ ਜੀ ਅਸੀਂ ਮੀਡੀਆ ਕਰੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲ ਛੁੱਟੀ ਲੈਣ ਚ ਕਿੰਨੀ ਕੀ ਦਿੱਕਤ ਆਈ ਛੁੱਟੀ ਲੈਣ ਚ ਸਾਨੂੰ ਇਹ ਪੇਨੂ ਦਾ ਖਰਾਬ ਕਰ ਦੇ ਆ ਜੀ ਆ ਦੇਖ ਲਓ ਹੁਣ ਟਾਈਮ ਹੋ ਗਿਆ ਆ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਆ ਕੋ ਪਠਾਨ ਕੋਟੋਂ ਕੋ ਜਲੰਧਰੋਂ ਕੋਈ ਜੰਮੂ ਤੋਂ ਆਇਆ ਸਾਰੇ ਬੰਦੇ ਖੱਜਣ ਡੇ ਨੇ ਰਾਤ ਜਾਣਾ ਸਿਰਫ ਇੱਕ ਰਿਪੋਰਟ ਨਹੀਂ ਦੇਣ ਡੇ ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ ਮੁੰਡਾ ਸਾਡਾ ਇਹਨਾਂ ਦੇ ਬੇੜਾ ਘਰ ਕਰਤਾ ਸਾਡੇ ਬੱਚੇ ਦਾ ਇਹ ਕਰਕੇ ਅਸੀਂ ਵੀਡੀਓ ਕਰੀ ਬੇਨਤੀ ਕਰਨੇ ਆਂ ਵੀ ਲੋਕਾਂ 'ਚ ਤੁਹਾਡੇ ਰਹੀਂ ਜਾਗਰਤਾ ਪੈਦਾ ਹੋਏ ਵੀ ਇਹ ਬੁੱਚੜਖਾਨੇ ਖੁੱਲੇ ਕੋਈ ਹਸਪੀਟਲ ਨਹੀਂ ਜੀ ਕੋਈ ਕਹਿਦਾ ਤਾਂ ਲਾਜ ਨਹੀਂ ਹੋ ਰਿਆ ਜੀ ਵੀ ਜਿਹੜੇ ਲੁੱਟਣ ਦੇ ਇਹ ਪਾਹਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਕੱਢਣਾ ਇਹਨਾਂ ਦਾ ਵੀ ਇਹੋ ਹਾਲ ਹੋਣਾ ਅਸੀਂ ਦੀ ਕੰਪਲੇਂਟ ਕਰਾਂਗੇ ਜੀ ਜਦ ਸਾਡਾ ਹੋ ਰਿਹਾ ਨਾ ਕਿ ਛੱਡਿਆ ਜੀ ਪੇਸ਼ੈਂਟ ਜੋ ਵੀ આરોਪ ਲਗਾ ਰਿਹਾ ਹੈਗਾ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਸੀਗਾ ਇਹਨੂੰ ਮੈਨੇਜਰਟਸ ਦੀ ਪ੍ਰੋਬਲਮ ਸੀਗੀ ਫੀਵਰ ਰਹਿੰਦਾ ਸੀਗਾ ਉਹਦਾ ਹੀ ਟਰੀਟਮੈਂਟ ਚੱਲ ਰਿਹਾ ਸੀਗਾ ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗਿਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ ਸਵੇਰੇ ਲੈ ਕੇ ਜਾਵਾਂਗੇ ਅਸੀਂ ਅਸੀਂ ਹੁਣ ਨਹੀਂ ਲੈ ਕੇ ਜਾਣਾ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ ਬਟ ਉਹ ਸਮਝੇ ਨਹੀਂ ਡਿਸਚਾਰਜ ਇਹੋ ਹੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸੇ ਆਪੂਸਾਂ ਦਾ ਰੋਲਾ ਸੀਗਾ ਕੁਝ ਇਹਨਾਂ ਦਾ ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚ ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ ਮੈਡੀਸਿਨ ਨੇ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਠੀਕ ਹੈ ਜੀ ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁੰਦੀਆਂ ਲਿਖੀਆਂ ਸਿਗੀਆਂ ਉਹ ਅਲੱਗ ਤੋਂ ਲਿਖੀਆਂ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੈਗੇ ਕਈ ਇੰਜੈਕਸ਼ਨਸ ਜਾਂਦੇ ਹੈਗੇ ਕਈ ਟੈਬਲੇਟਸ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੁੰਦੇ ਆ ਜਿਹੜੇ ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ ਤੋਂ ਤੋਂ ਇੰਜੈਕਟੇਬਲਸ ਚੱਲ ਰਹੇ ਹੈਗੇ ਜਿਹੜੇ ਟੈਬਲੇਟਸ ਹੁੰਦੀਆਂ ਨੇ ਜਿਹੜਾ ਰੋਗ ਆ ਵੀ ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੀ ਇਨਫੈਕਸ਼ਨ ਸੀਗੀ ਠੀਕ ਹੈ ਜੀ ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਂ 'ਚ ਹੋਰ ਡੈਮੇਜ ਹੋ ਗਿਆ ਪੇਸ਼ੈਂਟ ਠੀਕ